ਸ਼੍ਰੀ ਸੌਰਵ ਜਿੰਦਲ, ਕਪਤਾਨ ਪੁਲਿਸ ਜਾਂਚ, ਜ਼ਿਲ੍ਹਾ ਐਸਏਐਸ ਨਗਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਐਸਐਸਪੀ ਹਰਮਨਦੀਪ ਸਿੰਘ ਹਾਂਸ, ਐਸਏਐਸ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੌਰਾਨ ਸ਼੍ਰੀ ਤਲਵਿੰਦਰ ਸਿੰਘ ਪੀਪੀਐਸ, ਕਪਤਾਨ ਪੁਲਿਸ ਆਪਰੇਸ਼ਨ, ਸ਼੍ਰੀ ਜਤਿੰਦਰ ਸਿੰਘ ਚੌਹਾਨ, ਉਪ ਕਪਤਾਨ ਪੁਲਿਸ ਜਾਂਚ ਦੀ ਨਿਗਰਾਨੀ ਹੇਠ ਇੰਸਪੈਕਟਰ ਹਰਮਿੰਦਰ ਸਿੰਘ, ਇੰਚਾਰਜ ਸੀਆਈਏ ਸਟਾਫ ਮੋਹਾਲੀ ਦੀ ਟੀਮ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ 1 ਕੁਇੰਟਲ 35 ਕਿਲੋ 480 ਗ੍ਰਾਮ ਭੁੱਕੀ ਚੂਰਾ ਪੋਸਤ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, Mohali Police ਵੱਲੋਂ ਜੋ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਹੈ, ਇਹਦੇ ਵਿੱਚ ਲਗਾਤਾਰ ਬਹੁਤ ਜਿਹੜੀ ਚੰਗੀ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਸੁਪਰਵਿਜ਼ਨ ਅੰਡਰ ਸਾਨੂੰ ਇੱਕ ਹੋਰ ਕੱਲ੍ਹ ਵੱਡੀ ਸਫਲਤਾ ਮਿਲੀ ਹੈ, ਜਦੋਂ ਸਾਡੀ ਟੀਮ ਸੀਆਈਏ 1 ਦੀ ਟੀਮ, ਇੰਸਪੈਕਟਰ ਹਰਮਿੰਦਰ ਸਿੰਘ ਉਹਨਾਂ ਦੀ ਟੀਮ ਨੇ ਥਾਣਾ IT city ਦੇ ਏਰੀਏ ਦੇ ਵਿੱਚੋਂ ਪਿੰਡ ਸੇਖਣ ਮਾਜਰਾ ਦੇ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਤੇ ਉਹਦੇ ਕੋਲੋਂ 1 ਕੁਇੰਟਲ 35 ਕਿਲੋ ਜਿਹੜੀ ਸਾਨੂੰ ਭੁੱਕੀ ਬਰਾਮਦ ਹੋਈ ਹੈ। ਤੇ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ, ਇਹਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਦੇ ਵਿੱਚ ਸੇਖਣ ਮਾਜਰਾ ਦੇ ਵਿੱਚ ਜਰਨੈਲ ਸਿੰਘ ਨਾਮ ਦਾ ਵਿਅਕਤੀ ਹੈ। ਇਹ ਆਪਣੇ ਦੋ ਹੋਰ ਸਾਥੀਆਂ ਨਾਲ ਮਿਲ ਕੇ, ਇੱਕ ਇਹਦਾ ਬ੍ਰਦਰ ਹੈ, ਉਹਦਾ ਨਾਮ ਪਰਮਜੀਤ ਸਿੰਘ ਹੈ ਤੇ ਇੱਕ ਇਕਬਾਲ ਸਿੰਘ ਹੈ, ਇਹ ਬਨੂੜ ਦਾ ਰਹਿਣ ਵਾਲਾ ਹੈ। ਵੀ ਇਹ ਤਿੰਨੇ ਜਾਣੇ ਜਰਨੈਲ ਸਿੰਘ ਇਹਨਾਂ ਦੇ ਨਾਲ ਦੋਨਾਂ ਨਾਲ ਮਿਲ ਕੇ ਜਿਹੜੀ ਹੈ ਭੁੱਕੀ ਦਾ ਕਾਰੋਬਾਰ ਕਰ ਰਹੇ ਨੇ, ਨਸ਼ੇ ਦਾ ਕਾਰੋਬਾਰ ਕਰ ਰਹੇ ਨੇ ਤੇ ਨਸ਼ਾ ਵੇਚਦੇ ਨੇ। ਇਸੇ ਇਨਫੋਰਮੇਸ਼ਨ ਤੇ ਉਹਨਾਂ ਨੇ ਸਾਡੇ ਡੀਐਸਪੀਡੀ ਜਤਿੰਦਰ ਚੌਹਾਨ ਜੀ, ਸਾਡੇ ਜਿਹੜੇ ਡੀਐਸਪੀ ਸਿਟੀ 2 ਹਰਸਿਮਰਨ ਬੱਲ, ਇਹਨਾਂ ਦੇ ਸਾਰਿਆਂ ਨੇ ਜਿਹੜੀ ਇਹਨਾਂ ਦੀ ਟੀਮ ਨੇ ਉੱਥੇ ਰੇਡ ਕੀਤੀ। ਰੇਡ ਕਰਨ ਤੋਂ ਜਰਨੈਲ ਸਿੰਘ ਦੇ ਘਰੋਂ, ਸੇਖਣ ਮਾਜਰੇ ਪਿੰਡ ਚੋਂ ਸਾਡਾ ਜਿਹੜਾ ਉਹਨੇ ਤੂੜੀ ਵਾਲਾ ਕਮਰਾ ਸੀਗਾ, ਉਹਦੇ ਵਿੱਚੋਂ 1 ਕੁਇੰਟਲ 35 ਕਿਲੋ ਜਿਹੜੀ ਭੁੱਕੀ ਬਰਾਮਦ ਹੋਈ ਹੈ। ਇਸ ਮਾਮਲੇ 'ਚ ਅਸੀਂ 91 ਨੰਬਰ ਮੁਕੱਦਮਾ ਥਾਣਾ IT city ਦੇ ਵਿੱਚ ਕੱਲ੍ਹ ਦਰਜ ਕਰਕੇ ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਅਸੀਂ ਇਹਨੂੰ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਕਰਾਂਗੇ।
ਜਰਨੈਲ ਸਿੰਘ ਦੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਹਮਣੇ ਹੈ?
ਨਹੀਂ, ਹਲੇ ਤੱਕ ਜਿਹੜੀ ਸਾਡੇ ਰਿਕਾਰਡ ਮੁਤਾਬਕ ਇਹਦੇ ਕੋਈ ਮੁਕੱਦਮਾ ਦਰਜ ਨਹੀਂ ਹੈ। ਫਿਰ ਵੀ
ਇਹ ਪਿੰਡ ਤੋਂ ਤੂੜੀ ਵਾਲੇ ਕਮਰੇ ਚੋਂ?
ਹਾਂਜੀ, ਤੂੜੀ।
ਇਹ ਕਿੱਥੋਂ ਦਾ ਕਿੱਥੋਂ ਲੈ ਕੇ ਆਏ ਨੇ, ਕਿੱਥੇ ਜਿਹੜੀ ਸਪਲਾਈ?
ਇਹ ਬਾਹਰਲੀ ਸਟੇਟਾਂ ਤੋਂ ਲਿਆਂਦੇ ਸੀ। ਸਾਨੂੰ ਜੋ ਹੁਣ ਤੱਕ ਦੀ ਤਫਤੀਸ਼ ਤੋਂ ਪਤਾ ਲੱਗਿਆ, 3-4 ਸਾਲ ਤੋਂ ਕੰਮ ਕਰ ਰਹੇ ਸੀ, ਬਟ ਜਦੋਂ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਤੁਰੰਤ ਸਾਡੀ ਟੀਮ ਨੇ ਬੜੀ ਵਧੀਆ ਕਾਰਵਾਈ ਕਰਕੇ ਇਹਨਾਂ ਨੂੰ ਵੱਡੀ ਜਿਹੜੀ ਸਵਾ ਕੁਇੰਟਲ ਦੇ ਕਰੀਬ ਹੈਗੀ ਹੈ ਇਹ ਭੁੱਕੀ, ਸਵਾ ਕੁਇੰਟਲ ਤੋਂ ਵੀ ਜ਼ਿਆਦਾ ਤੇ ਕਮਰਸ਼ੀਅਲ ਕੁਆਂਟੀਟੀ ਹੈਗੀ ਹੈ। ਤੇ ਇਹਨੂੰ
ਸਰ ਜੀ, ਜਿੱਦਾਂ ਤੁਸੀਂ ਕਿਹਾ ਕਿ 3 ਸਾਲਾਂ ਤੋਂ ਕਰ ਰਹੇ ਸੀ, ਇਹ ਕਿੱਥੇ ਕਿੱਥੇ ਸਪਲਾਈ ਕਰਦੇ ਸੀ? ਦੂਜਾ, ਇਹ ਪਰਮਜੀਤ ਤੇ ਜਿਹੜਾ ਇਕਬਾਲ ਸਿੰਘ, ਇਹਨਾਂ ਦੇ ਰਿਲੇਟਿਵ ਹੀ ਹੈ ਕਿਉਂਕਿ ਇਹਨਾਂ ਦੇ ਨਾਲ
ਜਿਹੜਾ ਪਰਮਜੀਤ ਸਿੰਘ ਹੈਗਾ, ਇਹ ਜਰਨੈਲ ਸਿੰਘ ਦਾ ਰੀਅਲ ਬ੍ਰਦਰ ਹੈ ਤੇ ਜਿਹੜਾ ਦੂਸਰਾ ਇਕਬਾਲ ਸਿੰਘ ਹੈਗਾ, ਇਹ ਇਹਨਾਂ ਦਾ ਜਾਣਕਾਰ ਹੈ। ਇਹ ਮਤਲਬ ਜੋ ਸਾਨੂੰ ਪਤਾ ਲੱਗਿਆ, ਇਹ ਤਿੰਨੇ ਜਾਣੇ ਮਿਲ ਕੇ ਬਾਹਰੋਂ ਲਿਆਉਂਦੇ ਸੀ ਭੁੱਕੀ ਐਮਪੀ ਜਾਂ ਰਾਜਸਥਾਨ ਤੋਂ ਤੇ ਇੱਥੇ ਸਪਲਾਈ ਕਰਦੇ ਸੀ।
ਸਪਲਾਈ ਕਿੱਥੇ ਕਿੱਥੇ ਸਰ ਕਰਦੇ ਸੀ, ਟਰਾਈ ਸਿਟੀ ਦੇ ਵਿੱਚ ਜਾਂ ਫਿਰ ਪੰਜਾਬ ਦੀ ਵੀ?
ਇਹ ਮਤਲਬ ਪੰਜਾਬ ਦੇ ਏਰੀਏ ਦੀ ਸਪਲਾਈ ਕਰਦੇ ਸੀ। ਬਾਕੀ ਅਸੀਂ ਜਿਹੜੀ ਹੁਣ ਇਨਵੈਸਟੀਗੇਟ ਕਰਾਂਗੇ ਇਹਨਾਂ ਦਾ ਰਿਮਾਂਡ ਲੈ ਕੇ, ਉਹ ਜੋ ਫੈਕਟ ਆਉਣਗੇ ਅਸੀਂ ਮੀਡੀਆ ਨਾਲ ਸ਼ੇਅਰ ਕਰਾਂਗੇ।
ਤੇ ਤਿੰਨਾਂ ਤੋਂ ਇਲਾਵਾ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਸਰ ਹਜੇ ਹੈਗੀ ਸਾਹਮਣੇ, ਔਰ ਕਿਸ ਤਰ੍ਹਾਂ ਇਹਨਾਂ ਦੀ ਮੋਡਸ ਆਪਰੈਂਡੀ ਕੀ ਹੋਣੀ?
ਦੇਖੋ, ਇਹ ਐਮਪੀ ਤੋਂ, ਰਾਜਸਥਾਨ ਤੋਂ ਇਹ ਲਿਆਉਂਦੇ ਸੀ ਭੁੱਕੀ, ਲਿਆ ਕੇ ਸਟੋਰ ਕਰ ਲੈਂਦੇ ਸੀ। ਫਿਰ ਇਹਨੂੰ ਸਮਾਲ ਕੁਆਂਟੀਟੀਜ਼ ਦੇ ਵਿੱਚ ਜਾਂ ਜਿਸ ਤਰ੍ਹਾਂ ਦੀ ਰਿਕੁਆਇਰਮੈਂਟ ਹੁੰਦੀ ਸੀ ਤਾਂ ਪੰਜਾਬ ਦੇ ਏਰੀਏ ਦੇ ਵਿੱਚ, ਮੋਹਾਲੀ ਦੇ ਆਸ-ਪਾਸ ਇਹ ਸਪਲਾਈ ਕਰਦੇ ਸੀ।
ਸਰ, ਇਹਨਾਂ ਨੂੰ ਕੋਈ ਦੇ ਕੇ ਗਿਆ ਸੀ ਜਾਂ ਕਿਸੇ ਡੀਲਰ ਤੋਂ ਲੈ ਕੇ ਆਏ ਸੀ?
ਜੋ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ, ਇਹ ਆਪ ਹੀ ਲੈ ਕੇ ਆਏ ਨੇ। ਬਾਕੀ ਅਸੀਂ ਕਿੰਨੀ ਕੁਆਂਟੀਟੀ ਲੈ ਕੇ ਆਏ ਸੀ, ਕਦੋਂ ਲੈ ਕੇ ਆਏ ਸੀ, ਕਿੱਥੋਂ ਲੈ ਕੇ ਆਏ ਸੀ, ਉਹ ਅਸੀਂ ਹੁਣ ਰਿਮਾਂਡ ਹਾਸਲ ਕਰਕੇ ਅੱਗੇ ਇਨਵੈਸਟੀਗੇਟ ਕਰਾਂਗੇ।
ਪਰਮਜੀਤ ਸਿੰਘ ਦੀ ਉਮਰ ਕਿੰਨੀ ਹੈ ਸਰ? ਜਿਵੇਂ ਇਹਦਾ ਬ੍ਰਦਰ ਹੈ, ਉਹ 72 ਸਾਲ ਦਾ ਹੈ।
ਉਹ ਇਹ ਤੋਂ 3-4 ਸਾਲ ਛੋਟਾ ਹੈ, ਮਤਲਬ ਉਹ ਅਰਾਊਂਡ 65 ਦੇ ਅਰਾਊਂਡ ਹੋਏਗਾ।
ਕੋਈ ਪ੍ਰਾਪਰਟੀ ਦੀ ਵੀ ਜਾਂਚ ਹੋਏਗੀ ਇਹਨਾਂ ਦੀ, ਕੋਈ ਦੇ ਪਹਿਲਾਂ ਕੋਈ ਬਣਾਇਆ ਕਿਸੇ ਨੇ?
ਡੈਫੀਨਿਟਲੀ ਜੀ, ਜੋ ਐਨਡੀਪੀਐਸ ਐਕਟ ਦੇ ਤਹਿਤ ਜੋ ਵੀ ਅਸੀਂ ਪਹਿਲਾਂ ਵੀ 16 ਕੇਸਾਂ ਦੇ ਵਿੱਚ ਅਸੀਂ ਇਸ ਸਾਲ ਪ੍ਰਾਪਰਟੀ ਜ਼ਬਤ ਕਰਾਈ ਹੈ, ਜਿਨ੍ਹਾਂ ਨੇ ਐਨਡੀਪੀਐਸ ਦੇ ਨਸ਼ੇ ਦੇ ਕਾਲੇ ਕਾਰੋਬਾਰ ਨਾਲ ਸੰਪਤੀਆਂ ਬਣਾਈਆਂ ਨੇ। ਇਸ ਕੇਸ ਦੇ ਵਿੱਚ ਵੀ ਜੋ ਇਹਨਾਂ ਦੀ ਕੋਈ ਪ੍ਰਾਪਰਟੀ ਹੋਈ ਬਣਾਈ ਹੋਈ ਇਹਨਾਂ ਨੇ, ਉਹ ਅਸੀਂ ਜ਼ਰੂਰ ਉਹਦੇ ਤੇ ਕਾਰਵਾਈ ਕਰਾਂਗੇ।
ਸਰ, ਇਹ ਸਰਚ ਵਾਰੰਟ ਵੀ ਆਬਟੇਨ ਕਰਨਾ ਪਿਆ ਸੀ ਜਦੋਂ ਇਹਨਾਂ ਦੀ ਛਾਪੇਮਾਰੀ ਕਰਨੀ ਸੀ?
ਦੇਖੋ, ਐਨਡੀਪੀਐਸ ਐਕਟ ਦੇ ਵਿੱਚ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਨਾਲ ਦੀ ਨਾਲ ਅਸੀਂ ਸਾਡੀ ਟੀਮ ਨੇ ਐਫਆਈਆਰ ਲੌਜ ਕਰਕੇ ਹੀ ਉੱਥੇ ਗਏ ਸੀਗੇ, ਰੁਕਾ ਭੇਜ।
ਲੌਜ
ਅਦਰਵਾਈਜ਼ ਵੀ ਐਨਡੀਪੀਐਸ ਐਕਟ ਦੇ ਵਿੱਚ ਸਾਡੀ ਜਿਹੜੀ ਟੀਮ ਕੋਲੇ ਐਨਡੀਪੀਐਸ ਐਕਟ ਦੇ ਕੁਝ ਸੈਕਸ਼ਨਸ ਦੇ ਸਾਡੇ ਕੋਲ ਰਾਈਟ ਹੈ, ਅਸੀਂ ਸਰਚ ਕਰ ਸਕਦੇ।